ਪਰਸੋਂ ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ 'ਚ ਖੇਤਾਂ ਦੇ ਵਿੱਚ ਪਈ ਹੈ। ਇਨਫੋਰਮੇਸ਼ਨ ਮਿਲਣ ਤੇ ਸਦਰ ਦੀ ਟੀਮ ਤੇ CIA 2 ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ। ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ, ਉਮਰ ਕਰੀਬ 35 ਕੁ ਸਾਲ। ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚਰੀ 'ਚ ਰਖਾਇਆ ਗਿਆ। ਉਹਦਾ ਹਿਊ ਐਂਡ ਕਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ, ਉਹਦੀ ਫਿਰ ਪਛਾਣ, ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ, ਕੋਟ ਵਾਸੀ ਕੋਟ ਭਾਈ ਦੀ ਰਹਿਣੀ ਪਾਈ ਗਈ ਹੈ ਲੇਡੀ। ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਭੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ ਉੱਥੇ ਕੰਮ ਕਰਦੀ ਸੀ। ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ CIA ਦੇ 2 ਦੀ ਟੀਮ ਨੇ ਆਪਣੀ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਇਹਦਾ ਦੋਸ਼ੀ ਹੈ ਮਨਪ੍ਰੀਤ ਸਿੰਘ ਉਰਫ ਮਨੀ, ਉਹਨੂੰ 24 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ FIR number 203 under section 103 BNS ਦਰਜ ਰਜਿਸਟਰ ਕੀਤਾ ਗਿਆ।
ਮਰਡਰ ਕਿਵੇਂ ਕੀਤਾ ਇਹਨੇ ਤੇ ਕਾਰਨ ਕੀ ਨੇ ਇਹਦਾ?
ਦੋਸ਼ੀ ਦੀ ਪੁੱਛਗਿੱਛ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਸੀ ਉਹ ਇਸ ਲੇਡੀ ਨੂੰ ਪਿਛਲੇ 5 ਸਾਲਾਂ ਤੋਂ ਜਾਣਦਾ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ ਦੇ ਵਿੱਚ। ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ ਕਰੀਬ 11 ਵਜੇ ਇਹਨੂੰ ਲੈ ਕੇ ਨਿਕਲਿਆ ਆਪਣੀ ਬਾਈਕ ਤੇ। ਉਦੋਂ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡਰੋਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਭਾਈ ਤੇ ਬਹਿਮਣ ਦੀਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ। ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ, ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਘੋਟ ਕੇ ਮਾਰ ਕੇ ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ।
ਕੀ ਕਾਰਨ ਕੀ ਸਮਝਦੇ, ਕਿਉਂ ਹੋ ਗਿਆ ਜੀ, ਕੀ ਕਰਨਾ?
ਇਹ ਜੀ 5 ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸਬਾਜ਼ੀ ਹੋਈ, ਪੂਰਾ ਦਿਨ ਹੀ ਬਹਿਸਬਾਜ਼ੀ ਚੱਲਦੀ ਰਹੀ।
ਇਸ ਗੱਲ ਤੋਂ ਬਹਿਸ ਹੋਈ ਹੈ ਮੈਡਮ, ਕੁਛ ਦੱਸਿਆ ਤਾਂ ਹੋਊਗਾ।
ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਆ ਉਹ ਇਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਤੇ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ।
ਲੇਡੀਜ਼ ਦਾ ਮੋਬਾਈਲ ਵੀ ਨਾਲ ਲੈ ਗਏ ਸੀ ਜਾਂ ਫਿਰ ਜਾਂ ਪੈਸੇ
ਇਹ ਲੇਡੀ, ਇਹਦੇ ਕਹਿਣ ਦੇ ਮੁਤਾਬਕ ਜੀ ਇਹਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ ਉਹਨੇ ਤੋੜਤਾ ਸੀ ਪਹਿਲੇ। ਹਾਂਜੀ। ਤੇ ਮੁੰਡਾ ਹੈ ਜਿਹੜਾ ਇਹ ਸਵਿਗੀ ਦਾ Delivery boy ਦਾ ਕੰਮ ਕਰਦਾ ਸੀ ਮੋਹਾਲੀ ਦੇ ਵਿੱਚ, ਉੱਥੋਂ ਆਇਆ ਹੋਇਆ ਸੀ, ਆਪਣੇ ਪਿੰਡ ਗਿੱਲ ਕਲਾਂ ਦਾ ਰਹਿਣ ਵਾਲਾ ਮੁੰਡਾ।
ਸਪੈਸ਼ਲ ਮਿਲਣ ਆਇਆ ਸੀ ਮੈਡਮ?
ਹਾਂਜੀ।
ਕਿੰਨੀ ਕੁ ਏਜ ਹੈ?
ਇਹ ਲੇਡੀ ਹੈ ਕਰੀਬ 35 ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ 30 ਇਅਰਸ ਦਾ ਹੈ।
ਜੀ, ਉਹ ਮਨੀ ਕਿੱਥੇ ਰਹਿਣ ਵਾਲਾ ਜੀ?
ਮੁੰਡਾ ਜੀ ਅਨਮੈਰਿਡ ਹੈ, ਲੇਡੀ ਮੈਰਿਡ ਹੈ। ਲੇਡੀ ਦਾ ਇੱਕ ਬੱਚਾ ਵੀ ਹੈ, ਮੁੰਡਾ 9-10 ਸਾਲਾਂ ਦਾ।
ਤੇ ਇਹਨਾਂ ਦਾ ਪਿੰਡ ਇੱਕੋ ਹੀ ਹੈ ਜਾਂ ਕਿਤੇ ਅਲੱਗ?
ਨਹੀਂ ਜੀ, ਲੇਡੀ ਕੋਟ ਭਾਈ ਹੈ, ਕੋਟ ਭਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿੱਲ ਕਲਾਂ ਪਿੰਡ ਦਾ, ਜਿਹੜਾ ਦੋਸ਼ੀ ਹੈ। ਇਹ 5 ਸਾਲਾਂ ਤੋਂ ਜਾਣਦੇ ਸੀ ਜੀ, ਵਿਆਹ ਤੇ ਮਿਲੇ ਸੀ, ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ। ਹਾਂਜੀ।
ਬਠਿੰਡੇ ਕਿਹੜੀ ਜਗ੍ਹਾ ਤੇ ਹਸਪਤਾਲ ਦੇ ਵਿੱਚ ਸੀ? ਇਹ ਹਸਪਤਾਲ ਨਾਮ?
ਭੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੇ ਸੀ ਬਤੌਰ ਸਫਾਈ ਸੇਵਕ ਕਲਾਸ 4।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।